ਮਾਏ ਨੀ ਪਕਾ ਦੇ ਮੱਠੀਆਂ ਨੀ ਮੈਂ ਨਾਲ ਬੁੱਲੜ ਦੇ ਜਾਣਾ। ਮਾਏ ਨੀ ਪਕਾ ਦੇ ਮੱਠੀਆਂ ਨੀ ਮੈਂ ਨਾਲ ਬੁੱਲੜ ਦੇ ਜਾਣਾ। ਸ਼ਹਿਰ ਨੂੰ ਤੂੰ ਚੱਲ ਬੁੱਲੜਾ ਵੇ ਮੈਂ ਸੂਟ ਬਦਾਮੀ ਪਾਵਾਂ। ਸ਼ਹਿਰ ਨੂੰ ਤੂੰ ਚੱਲ ਬੁੱਲੜਾ ਵੇ ਮੈਂ ਸੂਟ ਬਦਾਮੀ ਪਾਵਾਂ। ਮੂਹਰੇ ਮੂਹਰੇ ਚੱਲ ਬੁੱਲੜਾ ਤੇਰੇ ਮਗਰ ਝੂਲਦੀ ਆਵਾਂ। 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 ਦੱਸਣਾ ਜੀ ਸਾਡਾ ਤਮਾਸ਼ਾ ਤੁਹਾਨੂੰ ਕਿੱਦਾਂ ਲੱਗਿਆ ਤੇ ਬੁੱਲੜ ਕਿੱਦਾਂ ਲੱਗਿਆ?
ਬੁੱਲੜ।
ਬੁੱਲੜ ਕਿੱਦਾਂ ਲੱਗਿਆ ਤੁਹਾਨੂੰ ਇਹ ਵੀ ਦੱਸਣਾ ਜੀ। ਤੇ ਸਾਡਾ ਤਮਾਸ਼ਾ ਤੁਸੀਂ ਵਿਆਹ ਦੇ ਵਿੱਚ ਜ਼ਰੂਰ ਕਰਕੇ ਦੇਖਣਾ ਜੀ, ਇਹ ਬਹੁਤ ਵਧੀਆ ਤਮਾਸ਼ਾ ਹੈ ਜੀ। ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਜੇ ਬੁੱਲੜ ਵਾਲਾ ਵਧੀਆ ਲੱਗਿਆ ਤੇ ਕਰ ਦੇਣ ਲਾਈਕ।